ਆਪਾਂ ਹੈਲਪ ਕਰਦੇ ਆ ਨਾ, ਬੜੇ ਬੜੇ ਲੋਕਾਂ ਪਿੱਛੇ ਭਾਜੀ ਅਸੀਂ ਇਮੋਸ਼ਨਲੀ ਬਲੈਕਮੇਲ ਹੋਏ ਆ, ਬਹੁਤ ਲੋਕਾਂ ਪਿੱਛੇ। ਕੁੜੀਆਂ ਪਿੱਛੇ ਤੇ ਬਹੁਤ ਬੜਿਆਂ ਦੀ ਹੈਲਪ ਕੀਤੀ ਹੈ, ਬੜੇ ਲੋਕਾਂ ਨੂੰ ਲੋਕਾਂ ਦੇ ਘਰਾਂ ਚੋਂ ਕਢਾਈ। ਮੈਂ ਤੁਹਾਨੂੰ ਇੱਕ ਪਿਨਾਂਗ ਦੀ ਗੱਲ ਸੁਣਾਉਣਾ ਆ। ਹਾਂਜੀ। ਇੱਕ ਕੁੜੀ ਸੀ, ਇੰਡੀਆ ਤੋਂ ਆਈ, ਜਲੰਧਰ ਤੋਂ ਸ਼ਾਇਦ, ਜਲੰਧਰ ਤੋਂ ਸ਼ਾਇਦ, ਕਪੂਰਥਲੇ ਤੋਂ, ਇੰਨਾ ਨਹੀਂ ਪਤਾ। ਉਹ ਕੁੜੀ ਨੂੰ ਨਾ ਫੈਮਿਲੀ ਨੇ ਆਪਣੇ ਵੀਜ਼ੇ ਤੇ ਬੁਲਾਇਆ ਹੋਇਆ ਸੀਗਾ, ਪੈਸਾ ਲਾ ਕੇ। ਹਾਂਜੀ। ਉਹ ਕੁੜੀ ਜਦੋਂ ਆਈ ਏਅਰਪੋਰਟ ਤੇ, ਸ਼ਾਇਦ ਜਾਂ ਥਾਈਲੈਂਡ ਦੇ ਵਿੱਚ ਆਈ, ਮੈਨੂੰ ਨਹੀਂ ਪਤਾ, ਆਈ ਨੋਟ ਡਾਊਟ, ਪਰ ਉਸ ਕੁੜੀ ਦਾ ਨਾ ਪਤਾ ਨਹੀਂ ਕੀ ਕਿਸੇ ਮੁੰਡੇ ਨੇ ਇੱਥੇ ਮਤਲਬ ਐਦਾਂ ਦੀ ਅਟੈਚਮੈਂਟ ਹੋ ਗਈ। ਜਿਵੇਂ ਹੁਣ ਵੀ ਤੁਸੀਂ ਸਾਰੇ ਗਰੁੱਪਾਂ 'ਚ ਚੱਲਦੀ ਪਈ, ਕੁੜੀ ਨਹੀਂ ਲੱਭਦੀ ਪਈ।
ਹਾਂ, ਕੁੜੀ ਨਾਲ।
ਹਾਂ, ਨਵੀਂ। ਨਵੀਂ। ਉਹ ਕੁੜੀ ਨੇ ਕੀ ਕੀਤਾ ਜੀ, ਇਮੋਸ਼ਨਲੀ ਬਲੈਕਮੇਲ ਕੀਤਾ, ਰੋ ਰੋ ਕੇ ਵੀਡੀਓ ਪਾਣੀਆਂ, ਮੈਨੂੰ ਛੁਡਾ ਲਓ ਜੀ ਇੱਥੋਂ, ਮੈਂ ਬਹੁਤ ਤੰਗ ਆ। ਭਾਜੀ ਹੁਣ ਮੰਨ ਕੇ ਚਲੋ ਮੈਂ ਤੁਹਾਨੂੰ ਆਪਣੇ ਕੋਲ ਕੰਮ ਤੇ ਬੁਲਾਇਆ। ਹਾਂਜੀ। ਮੈਂ ਤੁਹਾਡੇ ਤੇ ਪੈਸਾ ਇਨਵੈਸਟ ਕੀਤਾ ਹੈ। ਹਾਂਜੀ। ਮੈਂ ਜਿੱਥੇ ਜਿਹੜਾ ਕੰਮ ਤੁਹਾਨੂੰ ਆਂਦਾ ਹੈ, ਮੈਂ ਤੁਹਾਡੇ ਹੁਨਰ ਦਾ ਨਖਰਾ ਵੀ ਚੱਕਾਂਗਾ ਨਾ ਤੁਹਾਡਾ। ਹਾਂਜੀ। ਕਿਉਂਕਿ ਮੇਰਾ ਕੰਮ ਚੱਲਦਾ ਪਿਆ। ਜਦੋਂ ਤੁਸੀਂ ਮੈਨੂੰ ਦੱਸਣਾ ਨਹੀਂ, ਯਕਦਮ ਛੱਡ ਕੇ ਤੁਰ ਜਾਓਗੇ, ਮੈਂ ਤਾਂ ਗਿਆ ਪਾਣੀ, ਭੈਂਸ ਗਈ ਪਾਣੀ 'ਚ। ਤੇ ਭਾਜੀ ਉਹ ਕੁੜੀ ਨੇ ਰੋਈ ਤੇ ਅਸੀਂ ਨਾ ਰਾਤ ਨੂੰ 1 ਕੁ ਵਜੇ ਉੱਥੋਂ ਕੁੜੀ ਕਢਾ ਲਈ, ਕਢਾ ਲਈ ਅਨਲੀਗਲ ਤਰੀਕੇ ਨਾਲ। ਅੱਛਾ। ਕਢਾਈ। ਔਰ ਜਿਹੜਾ ਕੁੜੀ ਨਾਲ ਕਹਿ ਰਿਹਾ ਸੀ ਮੇਰੀ ਭੈਣ ਹੈ ਜੀ, ਮੇਰੀ ਭੈਣ ਹੈ, ਭਾਜੀ ਜਦੋਂ ਕਢਾਈ, ਖੈਰ ਉਹ ਫੈਮਿਲੀ ਅੱਛੀ ਸੀ, ਉਹਨਾਂ ਨੇ ਸਾਡੇ ਨਾਲ ਸੈਟਅਪ ਕੀਤਾ, ਉਹਨਾਂ ਸਾਨੂੰ ਦਿਖਾਇਆ ਸਾਰਾ ਕੁਝ। ਉਹਨਾਂ ਨੂੰ ਵੀ, ਕਿਉਂਕਿ ਜਿਹੜੇ ਨਾਮੀ ਬੰਦੇ ਹੋਣ ਨਾ, ਇਹਨਾਂ ਚੀਜ਼ਾਂ 'ਚ ਨਹੀਂ ਆਉਂਦੇ। ਹਾਂਜੀ। ਲੜਾਈਆਂ ਝਗੜਿਆਂ 'ਚ। ਉਹ ਵੀ ਬਹੁਤ ਅੱਛੀ ਫੈਮਿਲੀ ਸੀ, ਬਹੁਤ ਅੱਛੀ ਜਿੰਨੀ ਕਹਿ ਲਓ। ਬਹੁਤ ਅੱਛੀ ਫੈਮਿਲੀ ਸੀ ਤੇ ਉਹਨਾਂ ਨੇ ਨਾ, ਪੰਜਾਬੀ ਸੀਗੇ ਆਪਣੇ, ਮਲੇਸ਼ੀਅਨ ਸੀਗੇ, ਬਹੁਤ ਅੱਛੀ ਫੈਮਿਲੀ। ਅਗਰ ਪੈਰ ਵੀ ਧੋ ਕੇ ਪੀਵੀਏ ਨਾ, ਉਹ ਵੀ ਥੋੜ੍ਹੇ ਨੇ।
ਇੰਨੀ ਅੱਛੀ।
ਐਨੀ ਅੱਛੀ ਫੈਮਿਲੀ ਸੀਗੀ, ਨਾਮੀ ਸੀਗੇ ਬੰਦੇ, ਨਾਮੀ ਸੀਗੇ।
ਬਹੁਤ ਚੰਗੇ ਬੰਦੇ।
ਬਹੁਤ ਚੰਗੇ। ਸ਼ਾਇਦ ਉਹਨਾਂ ਨੇ ਸਮਝਿਆ ਵੀ ਅਸੀਂ ਉਹਨਾਂ ਨੂੰ ਦੱਸਿਆ ਅਸੀਂ ਇਮੋਸ਼ਨਲੀ ਬਲੈਕਮੇਲ ਹੋ ਗਏ ਹਾਂ। ਉਹਨਾਂ ਨੇ ਕਿਹਾ ਠੀਕ ਹੈ, ਦਫਾ ਮਾਰੋ। ਉਹ ਕਹਿੰਦੇ ਹੁਣ ਅਸੀਂ ਦੱਸੋ ਇਹਦਾ ਕੀ ਕਰੀਏ? ਅਸੀਂ ਕਿਹਾ ਪਾਸਪੋਰਟ ਕੈਂਸਲ ਕਰਵਾ ਦਿਓ ਇਹਦਾ, ਇਹ ਕਿਧਰ ਨਹੀਂ ਜਾ ਸਕਦੀ। ਜਿਸ ਬੰਦੇ ਨੇ ਉਹਨੂੰ ਕਢਾਇਆ ਨਾ ਭੈਣ ਬਣਾ ਕੇ, ਉਹ ਕੁੜੀ ਆਈ ਕਲਾਂਗ। ਜਦੋਂ ਸਾਡਾ ਜਿਹੜਾ ਮੁੰਡਾ ਉਹਨੂੰ ਰੈਸਕਿਊ ਕਰਕੇ ਲਿਆਇਆ, ਉਹਨੇ ਕਿਹਾ ਵੀ ਭੈਣਾ ਬਿਸਤਰਾ, ਸੌਂ ਜਾ ਇੱਥੇ। ਉਹ ਆਪਣੇ ਰੂਮ 'ਚ ਚਲਾ ਗਿਆ। ਕੁੜੀ ਉਹਨੂੰ ਕਹਿੰਦੀ ਮੈਨੂੰ ਆਹ ਲੋਕੇਸ਼ਨ ਦੀ ਗ੍ਰੈਬ ਕਰਾ ਦਿਓ, ਮੈਂ ਜਾਣਾ।
ਅੱਛਾ ਜੀ।
ਉਹ ਕਹਿੰਦਾ ਮੈਂ ਨਹੀਂ ਜਾਣਾ, ਮੈਂ ਤੁਹਾਨੂੰ ਛੱਡ ਕੇ ਆ ਸਕਦਾ। ਗਿਆ ਤੇ ਦੂਜੇ ਦਿਨ ਪਤਾ ਲੱਗਾ ਵੀ ਉਹ ਮੁੰਡਾ ਉਹਦਾ ਭਰਾ ਨਹੀਂ, ਉਹਦਾ ਬॉयਫ੍ਰੈਂਡ ਹੈ।
ਇਦਾਂ ਦਾ ਕੇਸ ਹੈ।
ਇਦਾਂ ਦਾ ਕੇਸ। ਫਿਰ ਉਸ ਤੋਂ ਬਾਅਦ ਵਿੱਚ ਮਨ ਕੰਨਾਂ ਨੂੰ ਹੱਥ ਵਿਸ਼ਵਾਸਘਾਤ ਭਾਜੀ ਬਹੁਤ ਵਾਰੀ ਹੋਇਆ ਹੈ।
ਵਿਸ਼ਵਾਸਘਾਤ ਜਿਹਾ ਹੋ ਜਾਂਦਾ ਨਾ।
ਗੱਲ ਕੀਤੀ ਕੁਛ ਹੋਰ ਜਾਂਦੀ ਹੈ, ਦੱਸੀ ਕੁਛ ਹੋਰ ਜਾਂਦੀ, ਨਿਕਲਦਾ ਕੁਛ ਹੋਰ ਹੈ ਵਿੱਚੋਂ।
ਹਾਂਜੀ, ਜਿੱਦਾਂ
ਉੱਥੇ ਚੰਗੇ ਮੂੰਹ ਮੰਦਾ ਕੌਣ ਪੈਂਦਾ? ਅਸੀਂ ਪੈਂਦੇ ਭਾਜੀ।
ਤੁਸੀਂ ਪੈਣਾ ਹੈ ਕਿ ਤੁਸੀਂ ਹੈਲਪ ਕੀਤੀ।
ਅਸੀਂ ਹੈਲਪ ਕੀਤੀ। ਇਸ ਤਰ੍ਹਾਂ ਹੀ ਫਿਰ ਇੱਕ ਕੁੜੀ ਨੇ ਸਰਮਣ ਤੋਂ ਸਾਨੂੰ ਕਾਲ ਕੀਤੀ, ਮੁੰਡਾ ਹਰੀਸ਼ ਯਾਰ ਦੋਸਤ ਹੈ, ਉਹਨੇ ਮੈਨੂੰ ਫੋਨ ਕੀਤਾ, ਯਾਰ ਕੁੜੀ ਇਦਾਂ ਇਦਾਂ ਕਰਕੇ ਮੁੰਡਾ ਕਹਿੰਦਾ ਫਸੀ ਏ, ਕਢਾਣੀ ਏ। ਮੈਂ ਕੁੜੀ ਨੂੰ ਫੋਨ ਕੀਤਾ, ਮੈਂ ਬੇਟਾ ਇੱਥੇ ਕਿੰਨਾ ਚਿਰ ਹੋ ਗਿਆ? ਕਹਿੰਦੀ 2 ਸਾਲ। ਮੈਂ ਕਿਹਾ ਕੰਮ ਕਰਦਿਆਂ ਕਿੰਨਾ ਚਿਰ ਹੋ ਗਿਆ ਘਰ 'ਚ? ਕਹਿੰਦੀ 4 ਮਹੀਨੇ। ਸੈਲਰੀ ਮਿਲਦੀ ਏ? ਕਹਿੰਦੀ ਜੀ ਮਿਲਦੀ ਏ। ਮੁੰਡਾ ਕਹਿ ਰਿਹਾ ਜੀ ਮੇਰੀ ਭੈਣ ਏ। ਮੈਂ ਮੁੰਡੇ ਨੂੰ ਕਿਹਾ ਪਹਿਲਾਂ ਇਹਦੇ ਮਾਂ ਪਿਓ ਨਾਲ ਮੇਰੀ ਗੱਲ ਕਰਾ, ਭੈਣ ਏ ਤੇਰੀ। ਆਹੋ। ਪਤਾ ਤੇ ਹੋਵੇ ਤੇਰੇ ਮਾਂ ਪਿਓ ਨੂੰ। ਹੁਣ ਕਿੱਥੋਂ ਕਰਾਵੇ ਉਹ?
ਆਹੋ, ਫਿਰ ਕਹਿੰਦਾ ਕਿ ਨਹੀਂ।
ਹਾਂ, ਫਿਰ ਕੁੜੀ ਕਹਿੰਦੀ ਤੁਸੀਂ ਕਰਨੀ ਹੈਲਪ ਕਰੋ, ਨਹੀਂ ਕਰਨੀ ਨਾ ਕਰੋ।
ਹਾਂ, ਲੈ, ਇਦਾਂ ਵੀ ਹੁੰਦਾ?
ਇਦਾਂ ਵੀ ਹੁੰਦਾ।
ਇੱਕ ਤਾਂ ਤੁਸੀਂ ਹੈਲਪ ਮੰਗਣ ਡੇ, ਉੱਤੋਂ ਆਕੜਨ ਡੇ ਹੋ।
ਆਕੜ ਨਹੀਂ ਭਾਜੀ, ਉਹਨਾਂ ਨੇ ਕੀ ਕਹਿ ਲੈਂਦੇ ਨੇ, ਮੈਂ ਤਾਂ ਟਿਕਟੋਕ ਤੇ ਬੜੀ ਵਾਰੀ ਕਿਹਾ। ਉਹਨਾਂ ਨੇ ਆਪਣਾ ਚੱਕਾ ਚਲਾਉਣ ਵਾਸਤੇ ਸਾਡਾ ਸਹਾਰਾ ਲੈਣਾ ਹੁੰਦਾ। ਤੇ ਹੁਣ ਨਹੀਂ, ਬੜੇ ਬੜੇ ਇਹੋ ਇਹੋ ਜਿਹੇ ਕੇਸ ਆਏ ਨੇ ਭਾਜੀ, ਬੜੇ ਚੁਕੰਨੇ ਹੋਏ ਲੋਕਾਂ ਤੇ। ਤੁਹਾਨੂੰ ਮੈਂ ਦੂਰ ਦੀ ਛੱਡੀ, ਮੈਂ ਉਸ ਦਿਨ ਰਾਤ ਨੂੰ, ਮੈਂ ਸਤਾਪੇ ਕੰਮ ਕਰਦਾ।
ਹਾਂਜੀ।
ਮੈਂ ਸਤਾਪੇ ਤੋਂ ਰਾਤ ਨੂੰ ਮੋਟਰਸਾਈਕਲ ਤੇ, ਮੇਰਾ ਯਾਰ ਦੋਸਤ ਵਾਰ-ਵਾਰ ਫੋਨ ਕਰੀ, "ਆ ਯਾਰ, ਆ ਯਾਰ।" ਮੈਂ ਉਹਨੂੰ ਪਹਿਲਾਂ ਚ ਕੋਰਾ ਜਵਾਬ ਦਿੱਤਾ ਕਿ ਵੀਰੇ ਨਹੀਂ, ਸੌਰੀ ਯਾਰ, ਮੈਂ ਇਦਾਂ ਦਾ ਕੋਈ ਕੰਮ ਨਹੀਂ।